ਤੇ ਹੁਣ ਜੋ ਲੱਖੇ ਸਿਧਾਣੇ ਵੱਲੋਂ, ਵੀਰ ਵੱਲੋਂ ਜੋ ਨਵੀਂ ਕੰਟਰੋਵਰਸੀ ਖੜ੍ਹੀ ਕਰਤੀ, ਇਹ ਜੋ ਕਬੱਡੀ ਪਲੇਅਰਾਂ ਦਾ ਟੀਕੇ ਵਾਲਾ ਮਸਲਾ ਕਿਹੜੇ ਪਾਸੇ ਨੂੰ ਪਾ ਲਿਆ ਇਹ ਪੀਣਾ, ਇਹ ਮੇਰੇ ਸਮਝ ਤੋਂ ਬਾਹਰ ਹੈ, ਠੀਕ ਹੈ। ਮਾਂ ਖੇਡ ਕਬੱਡੀ ਵਾਸਤੇ ਇਹ ਮੈਸੇਜ ਤੁਸੀਂ ਹੁਣ ਆਪੇ ਲਾ ਲਓ ਹਿਸਾਬ ਕਿਤਾਬ ਵੀ ਇਹ ਚੰਗਾ ਏ ਜਾਂ ਮਾੜਾ ਏ। ਇਹ ਮਾਂ ਕਬੱਡੀ ਖੇਡ ਨੂੰ ਤਾਂ ਪਤਾ ਹੀ ਨਹੀਂ ਪਹਿਲਾਂ ਹੀ ਕਿਸੇ ਬੁਰੇ ਮੂੰਹ ਵਾਲੇ ਦੀ ਨਜ਼ਰ ਲੱਗ ਗਈ, ਜੋ ਆਏ ਨਿੱਤ ਦਿਨ ਹੁਣ ਗਰਾਊਂਡਾਂ 'ਚ ਕਤਲ ਲੱਗ ਗਏ ਸੀ ਖਿਡਾਰੀਆਂ ਦੇ ਹੋਣ ਤੇ ਪਲੇਅਰਾਂ ਦੇ ਹੋਣ। ਤੇਰਾ ਬਹੁਤ ਹੀ ਜੋ ਕਬੱਡੀਆਂ ਖਿਡਾਰੀਆਂ ਵਾਸਤੇ ਸਵਾਲ ਚੱਕਣਾ ਜਾਂ ਇਹਨਾਂ ਬਦਨਾਮ ਕਰਨਾ, ਮੈਂ ਤਾਂ ਬਦਨਾਮ ਕਹਿ ਸਕਦਾ ਵੀ ਇਹ ਬਦਨਾਮ ਕੀਤਾ ਜਾ ਰਿਹਾ ਮਾਂ ਖੇਡ ਕਬੱਡੀ ਨੂੰ। ਜਿੱਥੇ ਗਲਤ ਹੁੰਦਾ ਹੋਵੇ ਨਾ, ਉੱਥੇ ਬੋਲਣਾ ਯਾਰ ਆਪਣੇ ਵਾਸਤੇ ਬਿਲਕੁਲ ਜਾਇਜ਼ ਹੈਗਾ ਵੀ ਜੇ ਤਾਂ ਕੋਈ ਗਲਤ ਹੋਵੇ ਫੇਰ ਤਾਂ ਮੈਨੂੰ ਕਹਿ। ਮੇਰੀ ਇਹ ਵੀਡੀਓ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ, ਜਾਂ ਪੰਜਾਬ ਨੂੰ ਜਾਂ ਇਸ ਪਾਸੇ ਜਾਂ ਮਾਂ ਖੇਡ ਕਬੱਡੀ ਬਾਰੇ ਜਾਂ ਗਲਤ ਸੋਚਦੇ ਹੋਵੇਂ ਜਾਂ ਉਸ ਬਾਰੇ ਕਹਿੰਦੇ ਹੋਵੇਂ ਵੀ ਸ਼ਾਇਦ ਇਹ ਕੁਛ ਚੱਲਦਾ ਹੋਊਗਾ ਮਾਂ ਖੇਡ ਕਬੱਡੀ 'ਚ, ਇਦਾਂ ਦਾ ਬਾਈ ਕੁਛ ਨਹੀਂ ਹੈ। ਦੇਖੋ, ਜੇ ਆਪਾਂ ਨੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਗਾ ਜਾਂ ਪੰਜਾਬ ਨੂੰ ਲੀਹਾਂ ਤੇ ਲਿਜਾਣਾ ਗਾ ਜਾਂ ਖੇਡ ਕਬੱਡੀ ਦੁਬਾਰੇ ਆਪਾਂ ਨੇ ਉੱਦਾਂ ਹੀ ਗਰਾਊਂਡਾਂ 'ਚ ਰੌਣਕਾਂ ਲਾਣੀਆਂ, ਤਾਂ ਬਾਈ ਫਿਰ ਮੇਰੀ ਇਹ ਵੀਡੀਓ ਸ਼ੇਅਰ ਕਰਕੇ ਹਰ ਇੱਕ ਦੇ ਫੋਨ 'ਚ ਜ਼ਰੂਰ ਪਹੁੰਚਦੀ ਕਰ ਦਿਓ, ਤਾਂ ਕਿ ਇਹ ਜੋ ਖੇਡ ਕਬੱਡੀ ਨੂੰ ਬਦਨਾਮ ਕਰਨੇ ਦੀਆਂ ਇਹ ਸਾਜ਼ਿਸ਼ਾਂ ਜਾਂ ਇਹਨੂੰ ਬਦਨਾਮ ਕਰਨ ਪਿੱਛੇ ਪੂਰਾ ਜ਼ੋਰ ਲੱਗਿਆ ਹੋਇਆ ਗਾ, ਇਹਨੂੰ ਕਿਤੇ ਨਾ ਕਿਤੇ ਠੱਲ੍ਹ ਪਾਈ ਜਾ ਸਕੇ ਤੇ ਕਿ ਇਹਨੂੰ ਨੱਪਿਆ ਜਾ ਸਕੇ।